ਸੁਖਵਿੰਦਰ ਸਿੰਘ ਜੰਡਿਆਲਾ ਜੀ।
ਕਿ ਆਪਣਾ ਕਿੱਥੇ ਚੱਲੇ ਹੋ ਤੁਸੀਂ?
ਮੈਂ ਡਿਊਟੀ ਚੱਲਿਆ ਜੀ ਗੁਰੂ ਰਾਮਦਾਸ ਹਸਪੀਟਲ ਵੱਲੇ।
ਤੇ ਹੁਣ ਜਿਵੇਂ ਧੁੰਦ ਦਾ ਕਹਿਰ ਆ, ਠੰਡ ਹੈਗੀ ਆ,
ਧੁੰਦ ਨੇ ਕੰਮ ਕਾਰ ਬਹੁਤ ਪ੍ਰਭਾਵਿਤ ਕੀਤਾ ਜੀ। ਸਵੇਰੇ ਡਿਊਟੀ ਆਉਣਾ ਹੁੰਦਾ ਜੀ, ਲੇਟ ਹੋ ਜਾਈਦਾ ਤਕਰੀਬਨ, ਬਹੁਤ ਧੁੰਦ ਆ ਜੀ, ਬੁਰਾ ਹਾਲ ਆ।
ਆਵਾਜਾਈ 'ਚ ਕਿੰਨਾ ਕੁ ਫਰਕ ਪਿਆ ਵਾ?
ਆਵਾਜਾਈ 'ਚ ਬਹੁਤ ਫਰਕ ਹੈ ਜੀ, ਕੋਈ ਸਾਧਨ ਨਹੀਂ ਮਿਲਦਾ। ਆਪਣੇ ਚੀਜ਼ ਤੇ ਬਾਈਕ ਤੇ ਆਈਦਾ ਤੇ ਕੋਈ ਹਾਲ ਨਹੀਂ ਆਉਂਦਾ ਤੁਸੀਂ ਵੇਖਣ ਦੇ ਜੇ। ਠੰਡ 'ਚ ਬਹੁਤ ਬੁਰਾ ਹਾਲ ਹੋ ਜਾਂਦਾ।
ਡਿਊਟੀ ਤੇ ਜਾਣ ਨੂੰ ਵੀ ਪਹਿਲਾਂ ਪ੍ਰਭਾਵ ਪਿਆ, ਜਲਦੀ ਨਿਕਲਣਾ ਪੈਂਦਾ ਹੋਣਾ।
ਜਲਦੀ ਜੀ, ਘੱਟੋ ਘੱਟ ਘੰਟਾ ਡੇਢ ਘੰਟਾ ਪਹਿਲਾਂ ਨਿਕਲਣਾ ਪੈਂਦਾ ਤੇ ਸ਼ਾਮ ਨੂੰ ਵੀ ਲੇਟ ਹੋ ਜਾਈਦਾ ਜੀ।
ਜਿਵੇਂ ਧੁੰਦ ਕਰਕੇ ਐਕਸੀਡੈਂਟ ਬੜੇ ਹੋ ਰਹੇ, ਉਹਦੇ ਵਾਸਤੇ ਕੀ ਕਹਿਣਾ ਚਾਹੋਗੇ?
ਬਹੁਤ ਜ਼ਿਆਦਾ ਜੀ। ਤਕਰੀਬਨ ਜਦੋਂ ਰਸਤੇ ਵਿੱਚ ਆਣ ਕੇ ਵੇਖੀਦਾ ਜੀ, ਇੱਥੋਂ ਵੀਹ ਕਿਲੋਮੀਟਰ ਕ- ਪੈਂਡਾ ਕਰਕੇ ਆਈਦਾ, ਤਕਰੀਬਨ ਹੀ ਇੱਕ ਦੋ ਐਕਸੀਡੈਂਟ ਰੋਜ਼ ਹੋਏ ਹੁੰਦੇ ਆ ਧੁੰਦ ਕਾਰਨ ਜੀ।
ਕਿੱਦਾਂ ਬਚ ਸਕਦੇ ਆ ਠੰਡ ਤੋਂ, ਧੁੰਦ ਤੋਂ?
ਇਹ ਵੇਖੋ ਜੀ, ਇਹ ਤੇ ਹੁਣ ਕੁਦਰਤ ਦੇ ਆ ਜੀ, ਇਹ ਤੇ ਜੋ ਪ੍ਰਮਾਤਮਾ ਦੀ ਮਰਜ਼ੀ ਆ, ਉਹ ਤਾਂ ਆਪਾਂ ਕੁਛ ਕਰ ਨਹੀਂ ਸਕਦੇ।
ਫਿਰ ਵੀ ਕਿੱਦਾਂ ਬਚਾਅ ਕਰ ਸਕਦੇ ਆ?
ਬਾਕੀ ਫਿਰ ਬਾਕੀ ਇਹ ਆ ਵੀ ਥੋੜ੍ਹੀ ਸੇਫਟੀ ਆਪਣੀ ਰੱਖਣੀ ਚਾਹੀਦੀ ਆ ਜੀ। ਜਾਣਾ ਆਉਣਾ, ਜੇ ਕੋਈ ਵਹੀਕਲ ਚਲਾਉਣਾ ਤਾਂ ਬਹੁਤ ਧਿਆਨ ਨਾਲ ਚਲਾਉਣਾ ਚਾਹੀਦਾ, ਕੋਈ ਕਾਹਲੀ ਨਹੀਂ ਕਰਨੀ ਚਾਹੀਦੀ, ਕੋਈ ਸਪੀਡ ਨਹੀਂ ਕਰਨੀ ਚਾਹੀਦੀ।
ਹਾਂਜੀ ਭਾਜੀ, ਕੀ ਨਾਂ ਤੁਹਾਡਾ?
ਸਰ ਗੁਰਪ੍ਰੀਤ ਸਿੰਘ।
ਕਿਹੜੀ ਜਗ੍ਹਾ ਚੱਲੇ ਹੋ?
ਸਰ ਮਕਬੂਲਪੁਰ।
ਕੀ ਕੰਮ ਕਰਦੇ ਹੋ?
ਸਰ ਆਪਾਂ ਰਾਜ ਮਿਸਤਰੀ ਦਾ ਜੀ।
ਰਾਜ ਮਿਸਤਰੀ ਦਾ ਕੰਮ ਕਰਦੇ ਹੋ।
ਹਾਂਜੀ।
ਜਿਵੇਂ ਧੁੰਦਾਂ ਪੈ ਰਹੀਆਂ ਨੇ, ਕੀ ਮੁਸ਼ਕਲਾਂ ਆ ਰਹੀਆਂ ਨੇ ਧੁੰਦ ਨਾਲ?
ਹਾਂਜੀ। ਸਰ ਬਹੁਤ ਜ਼ਿਆਦਾ ਮੁਸ਼ਕਿਲ ਆਉਂਦੀ ਆ। ਸਵੇਰੇ ਘੰਟਾ ਡੇਢ ਘੰਟਾ ਪਹਿਲੇ ਤੁਰਨਾ ਪੈਂਦਾ ਘਰੋਂ, ਔਰ ਕਾਫੀ ਦੂਰੋਂ ਆਉਂਦੇ ਹਾਂ, ਮਤਲਬ ਮਿਹਨਤ ਕਰਨ, ਹਾਂਜੀ, ਪਰਿਵਾਰ ਦੇ ਕਰਕੇ, ਹਾਂਜੀ।
ਹੁਣ ਜਿਵੇਂ ਧੁੰਦਾਂ ਪੈ ਰਹੀਆਂ ਨੇ, ਠੰਡ ਹੈਗੀ ਹੈ, ਕਿਵੇਂ ਬਚਾਅ ਕਰ ਸਕਦੇ ਹੋ ਧੁੰਦ ਤੋਂ?
ਅਤੇ ਸਰ ਮੋਟੇ ਕੱਪੜੇ ਪਾਉਣੇ ਚਾਹੀਦੇ ਆ, ਬਾਕੀ ਐਕਸੀਡੈਂਟ ਵਗੈਰਾ ਤੋਂ ਬਚਣ ਲਈ ਆਪਾਂ ਨੂੰ ਲਾਈਟਾਂ ਜਗਾ ਕੇ ਮਤਲਬ ਗੱਡੀ ਵਗੈਰਾ ਚਲਾਉਣੀ ਚਾਹੀਦੀ ਆ। ਬਾਕੀ ਪੂਰਾ ਖਿਆਲ ਰੱਖਣਾ ਚਾਹੀਦਾ, ਕਿਸੇ ਦਾ ਵੀ ਨੁਕਸਾਨ ਨਾ ਹੋਵੇ। ਹਾਂਜੀ।
ਲੱਗਦਾ ਜੇਕਰ ਜ਼ਰੂਰੀ ਕੰਮ ਆ ਤਾਂ ਫਿਰ ਹੀ ਘਰੋਂ ਨਿਕਲਣਾ ਚਾਹੀਦਾ।
ਹਾਂਜੀ ਸਰ, ਹਾਂਜੀ। ਬੱਚਿਆਂ ਦਾ ਵੀ ਘਰ ਕਾਫੀ ਧਿਆਨ ਰੱਖਣਾ ਚਾਹੀਦਾ ਹੈ। ਹਾਂਜੀ।
ਤੁਹਾਡਾ ਕਿਹੜੀ ਜਗ੍ਹਾ ਆਏ, ਕਿਹੜੀ ਜਗ੍ਹਾ ਚੱਲੇ ਹੋ?
ਜਗਰੂਪ ਸਿੰਘ। ਅਸੀਂ ਚੁਗਾਵੇਂ ਲੁੱਪ ਕੇ ਚੁਗਾਵੇਂ ਤੋਂ ਆਏ ਆ, ਫਤਿਹਗੜ੍ਹ ਸਾਹਿਬ ਚੱਲੇ ਮੱਥਾ ਟੇਕਣ।
ਹੁਣ ਜਿਵੇਂ ਧੁੰਦਾਂ ਪੈ ਰਹੀਆਂ ਨੇ, ਕੀ ਕੀ ਕਹਿਣਾ ਚਾਹੋਗੇ ਇਸ ਬਾਰੇ?
ਹਾਂਜੀ। ਧੁੰਦ ਵੇਖੋ ਜੀ, ਇਹ ਸ਼ਹੀਦੀ ਦਿਹਾੜੇ ਧੁੰਦਾਂ ਇਹਨਾਂ 'ਚ ਕਾਫੀ ਪੈਂਦੀਆਂ ਵਾ ਅਤੇ ਬੰਦੇ ਨੂੰ ਸਲੋਅ ਸਲੋਅ ਵੇਖ ਕੇ ਜਾਣਾ ਚਾਹੀਦਾ।
ਧਿਆਨ ਨਾਲ ਗੱਡੀਆਂ ਸਲੋਅ ਚਲਾਉਣੀਆਂ ਚਾਹੀਦੀਆਂ ਵਾ।
ਬਾਕੀ ਹੌਲੀ ਹੌਲੀ ਦਏ ਜਾਣ।
ਕਿਵੇਂ ਬਚ ਸਕਦੇ ਆ ਠੰਡ ਤੋਂ, ਧੁੰਦ ਤੋਂ, ਕਿਵੇਂ ਬਚਾਅ ਕਰ ਸਕਦੇ ਆ ਆਪਾਂ?
ਧੁੰਦ ਤੋਂ ਤਾਂ ਕੁਛ ਨਹੀਂ ਆ, ਫੋਗ ਲਾਈਟਾਂ ਦੇ ਉੱਤੇ ਪੇਪਰ ਲਾਇਆ ਯੈਲੋ, ਉਹਨਾਂ ਥੋੜ੍ਹਾ ਫਰਕ ਆ ਅਤੇ ਬਾਕੀ ਕੱਪੜੇ ਕੁਪੜੇ ਪਾਏ ਆ ਅਤੇ ਇੱਦਾਂ ਬਚਾਅ ਵਾ।
ਜਿਵੇਂ ਆਏ ਦਿਨ ਐਕਸੀਡੈਂਟ ਕੋਈ ਨਾ ਕੋਈ ਵੇਖਣ ਨੂੰ ਮਿਲਦੇ ਆ, ਉਹ ਤੋਂ ਆਪਾਂ ਕਿੱਦਾਂ ਬਚਾਅ ਕਰ ਸਕਦੇ ਆ ਆਪਣਾ?
ਹਾਂਜੀ। ਇਹੋ ਵੀ ਆਪਾਂ ਇਹੋ ਦਸ ਦਿਨ ਧੁੰਦ ਦੇ ਬੰਦਾ ਵੇਖ ਕੇ ਚੱਲੇ ਅਤੇ ਫੋਗ ਲਾਈਟਾਂ ਦੇ ਉੱਤੇ ਦੂਜੇ ਯੈਲੋ ਪੇਪਰ ਲਾਵੇ, ਜਿੰਨਾ ਕਾਫੀ ਰਾਹਤ ਮਿਲਦੀ ਆ ਅਤੇ ਐਕਸੀਡੈਂਟ ਤੋਂ ਬਚਾਅ ਹੋ ਜਾਂਦਾ। ਹਾਂਜੀ।
ਲੱਗਦਾ ਜੇਕਰ ਕੋਈ ਜ਼ਰੂਰੀ ਕੰਮ ਆ ਫੇਰ ਹੀ ਘਰੋਂ ਨਿਕਲੀਏ ਆਪਾਂ।
ਹਾਂਜੀ, ਇਹ ਤਾਂ ਗੱਲ ਹੈ, ਜੇ ਕੋਈ ਜ਼ਰੂਰੀ ਕੰਮ ਫੇਰ ਹੀ ਨਿਕਲੇ, ਨਜਾਇਜ਼ ਨਿਕਲਣ ਦਾ ਨਹੀਂ ਕੋਈ ਫਾਇਦਾ।
ਠੀਕ।
ਹਾਂਜੀ।